ਇੱਕ ਡੀਆਈਜੀ ਰੋਪੜ ਰੇਂਜ ਦੇ ਮਿਸਟਰ ਪੁੱਲਰ ਉਹਨਾਂ ਨੂੰ ਸੀਬੀਆਈ ਗ੍ਰਿਫਤਾਰ ਕਰਦੀ ਹੈ ਔਰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਹੈ ਉਹਦੇ ਵਿੱਚ ਕਿੱਡੇ ਵੱਡੇ ਖੁਲਾਸੇ ਹੁੰਦੇ ਨੇ ਮਤਲਬ ਕਿ 7.5 ਕਰੋੜ ਰੁਪਏ ਕੈਸ਼ ਬਰਾਮਦ ਹੁੰਦਾ 2.5 ਕਿਲੋ ਸੋਨਾ ਬਰਾਮਦ ਹੁੰਦਾ ਇਸ ਤੋਂ ਇਲਾਵਾ ਜੋ ਹਥਿਆਰ ਨੇ ਜਾਂ ਜੋ ਐਲਕੋਹਲ ਦੀਆਂ ਬੋਟਲਸ ਐ ਉਹ ਛੱਡ ਦਈਏ ਆਪਾਂ ਇੱਕ ਮਿੰਟ ਲਈ 50 ਦੇ ਕਰੀਬ ਉਹਨਾਂ ਦੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀਬੀਆਈ ਨੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਜੇ ਅਗਰ ਆਪਾਂ ਇਸ ਨੂੰ ਕੈਲਕੂਲੇਟ ਕਰਾਂਗੇ ਇਹ ਕੱਲੀ ਜਿਹੜੀ ਕ腐ਪਸ਼ਨ ਹੈ ਇੱਕ ਅਫਸਰ ਦੀ ਇਹ ਅਪ੍ਰੋਕਸੀਮੇਟਲੀ ਜ਼ਿਆਦਾ ਨਹੀਂ ਤਾਂ 200 ਕਰੋੜ ਰੁਪਏ ਤੱਕ ਜਾਂਦੀ ਆ ਹੁਣ ਇੱਕ ਵਾਰ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀ ਟੌਪ ਹੈਵੀ ਬਿਊਰੋਕ੍ਰੇਸੀ ਆ ਟੌਪ ਹੈਵੀ ਪੁਲਿਸ ਆ ਪੰਜਾਬ 'ਚ ਇਸ ਵਕਤ 12 ਦੇ ਕਰੀਬ ਇੱਕ ਦਰਜਨ ਦੇ ਕਰੀਬ ਡੀਜੀਪੀ ਸਕੇਲ ਦੇ ਅਫਸਰਸ ਪੋਸਟਡ ਨੇ 12 ਡੀਜੀਪੀਜ਼ ਕਈ ਦਰਜਨ ਏਡੀਜੀਪੀਜ਼ ਕੁੱਝ ਸੈਂਕੜੇ ਦੇ ਲਾਗੇ ਆਈਜੀਪੀ ਔਰ ਫਿਰ ਥੱਲੇ ਡੀਆਈਜੀਸ 23 ਜ਼ਿਲ੍ਹਾ ਦੇ ਐਸਐਸਪੀ ਫਿਰ ਇੱਕ ਪੂਰਾ ਪੈਰਾ ਫੋਨਿਲੀਆ ਥੱਲੇ ਐਸਪੀ ਹੈੱਡਕੁਆਰਟਰ ਐਸਪੀ ਬੀਆਈਓ ਬੀਓਆਈ ਐਸਪੀ ਫਲਾਨਾ ਐਸਪੀ ਫਲਾਨਾ ਫਿਰ ਸਬਡਿਵੀਜ਼ਨਾਂ ਲਗਭਗ 200 ਦੇ ਕਰੀਬ ਸਬਡਿਵੀਜ਼ਨ ਆ ਫਿਰ 200 ਡੀਐਸਪੀ ਜਿਹੜਾ ਫੀਲਡ ਪੋਸਟਿੰਗ Enjoy ਕਰ ਰਿਹਾ ਫਿਰ ਆਲਮੋਸਟ 500 ਦੇ ਕਰੀਬ ਪੁਲਿਸ ਸਟੇਸ਼ਨਸ ਇਹ ਤਾਂ ਹੋ ਗਈ ਪੁਲਿਸ ਦਾ ਆਮਲਾ ਹੁਣ ਤੁਸੀਂ ਅੰਦਾਜ਼ਾ ਲਾ ਲਓ ਜੇ ਇੱਕ ਡੀਆਈਜੀ ਕੋ ਐਡੇ ਵੱਡੇ ਪੱਧਰ ਦੇ ਉੱਤੇ ਅ ਪ੍ਰੋਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ ਅਗਰ ਸਾਰੀ ਪੁਲਿਸ ਦੀ ਕਿਤੇ ਫੇਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇਗੀ ਫੇਰ ਆ ਜੋ ਤੁਸੀਂ ਸਿਵਲ ਬਿਊਰੋਕਰਸੀ ਪਟਵਾਰੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਕਿੰਨੇ ਡੀਸੀ ਤਾਇਨਾਤ ਨੇ ਕਿੰਨੇ ਏਡੀਸ ਨੇ ਕਿੰਨੇ ਐਸਟੀਐਮਸ ਨੇ ਔਰ ਇਹ ਜੇ ਅਫਸਰ ਸ਼ਾਇਦ ਹੀ ਆਪਾਂ ਚਲੋ ਇਹਨਾਂ ਵਿੱਚ ਕੁਝ ਇਮਾਨਦਾਰ ਵੀ ਹੋਣਗੇ ਮੈਂ ਸਾਰਿਆਂ ਨੂੰ ਬਲੇਮ ਨਹੀਂ ਕਰਦਾ ਬਟ ਮੋਤੇ ਮੋٹے ਤੌਰ ਤੇ ਆਪਣੀਆਂ ਇੰਪੋਰਟੈਂਟ ਪੋਸਟਿੰਗਸ ਹਾਸਲ ਕਰਨ ਲਈ ਚੰਗੀ ਟਰਾਂਸਫਰ ਚੰਗੇ ਥਾਂ ਤੇ ਤਾਇਨਾਤ ਹੋਣ ਲਈ ਬਹੁਤ ਪੈਸਾ ਖਰਚਾ ਜਾ ਰਿਹਾ ਹੈ ਹੁਣ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਨੂੰ ਤੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਦੀ ਪੁਲਿਸ ਨੂੰ ਕੁਝ ਨਹੀਂ ਪਤਾ ਸੀਗਾ ਇੱਕ ਡੀਆਈਜੀ ਨੇੜੇ ਹੀ ਚੰਡੀਗੜ੍ਹ ਦੇ ਐਡੇ ਵੱਡੇ ਪਦਰ ਦੇ ਉੱਤੇ ਲੋਕਾਂ ਨੂੰ ਬਲੈਕਮੇਲ ਕਰ ਰਿਆ ਸੀ ਐਡੇ ਵੱਡੇ ਪਦਰ ਦੇ ਉੱਤੇ ਜਾਇਦਾਦ ਬਣਾ ਰਿਆ ਸੀਗਾ ਤੇ ਪੰਜਾਬ ਸਰਕਾਰ ਨੂੰ ਪਤਾ ਹੀ ਨਾ ਹੋਵੇ ਇਹ ਗੱਲ ਗਲਤ ਅਸਲ 'ਚ ਕੀ ਹੈ ਕਿ ਅੱਜ ਪੰਜਾਬ ਦੇ ਵਿੱਚ ਜੇ ਤੁਸੀਂ ਕਿਸੇ ਇੰਪੋਰਟੈਂਟ ਪੋਜੀਸ਼ਨ ਤੇ ਪੋਸਟ ਹੋਣਾ ਚਾਹੁੰਦੇ ਆ ਚਾਹੇ ਪੁਲਿਸ ਦੀ ਤੇ ਚਾਹੇ ਕੋਈ ਡੀਸੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੇ ਪੈਸੇ ਤੁਹਾਨੂੰ ਅਦਾ ਕਰਨੇ ਪੈਂਦੇ ਤੇ ਲੈ ਰਹੇ ਨੇ ਦਿੱਲੀ ਵਾਲੇ ਪੂਰਾ ਦੁਕਾਨਦਾਰੀ ਚੱਲ ਰਹੀ ਹੈ ਹਲੇ ਮੈਂ ਭੁੱਲ ਗਿਆ ਕਿ ਕਮਿਸ਼ਨਰ ਵੀ ਲੱਗੇ ਨੇ ਪੰਜਾਬ ਦੇ ਵਿੱਚ ਤਿੰਨ ਇੱਕ ਇੱਕ ਇੰਪੋਰਟੈਂਟ ਪੋਜੀਸ਼ਨ ਲੈਣ ਵਾਸਤੇ ਜੋ ਚਰਚਾ ਹੈ ਔਰ ਗਲਤ ਨਹੀਂ ਹੁੰਦੀ ਚਰਚਾ ਆਲਮੋਸਟ 5-5 ਕਰੋੜ ਰੁਪਈਆ ਅਗਰ ਤੁਸੀਂ ਕਮਿਸ਼ਨਰ ਤਾਇਨਾਤ ਹੋਣਾ 5 ਕਰੋੜ ਰੁਪਏ ਤੁਹਾਨੂੰ ਉੱਥੇ ਦਿੱਲੀ ਵਿੱਚ ਪੂਰੇ ਬੈਗ ਭਰ ਕੇ ਉੱਥੇ ਦੇਣੇ ਪੈਂਦੇ ਨੇ ਲਾਈਕਵਾਇਸ ਸਿਵਲ ਐਡਮਿਨਿਸਟ੍ਰੇਸ਼ਨ ਮੈਨੂੰ ਲੱਗਦਾ ਵਾ ਕਿ ਜੇ ਸਾਰੀ ਅਫਸਰ ਸ਼ਹੀਦ ਦੀ ਹੀ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ ਤਾਂ ਜਿਹੜਾ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ ਇਹਦਾ ਨੇੜੇ ਤੇੜੇ ਇਹੀ ਲਈ ਬੈਠੇ ਨੇ ਇਕੱਲੇ ਇਸ ਤੋਂ ਇਲਾਵਾ ਜਿਹੜੀ ਪੋਲੀਟੀਕਲ ਜਮਾਤ ਭ੍ਰਿਸ਼ਟਾਚਾਰ ਕਰ ਰਹੀ ਆ ਜੋ ਪ੍ਰਤਾਪ ਬਾਜਵਾ ਨੇ ਲੀਡਰ ਆਪੋਜੀਸ਼ਨ ਨੇ ਉਂਗਲ ਕਰਕੇ ਕਿਹਾ ਹਰਪਾਲ ਚੀਮਾ ਨੂੰ ਕਿ ਤੂੰ ਇੱਕ ਇੱਕ ਡਿਸਟ੍ਰਿਕਟ ਤੋਂ ਹਰ ਮਹੀਨੇ ਸਵਾ ਕਰੋੜ ਰੁਪਇਆ ਲੈਣਾ ਤੇ 35 ਤੋਂ 40 ਡਿਸਟਿਲਰੀਜ਼ ਨੇ ਮਤਲਬ ਇੱਕ ਸਿਰਫ ਇੱਕ ਛੋਟੇ ਜਿਹੇ ਡਿਪਾਰਟ ਐਕਸਾਈਜ਼ ਡਿਪਾਰਟਮੈਂਟ ਦੇ ਇੱਕ ਹਿੱਸੇ ਚੋਂ ਹਰਪਾਲ ਚੀਮਾ ਜਿਹੜਾ ਹੈ ਉਹ ਜਿਆਦਾ ਨਹੀਂ ਤਾਂ 25-30 ਕਰੋੜ ਰੁਪਇਆ ਰਿਸ਼ਵਤ ਲੈ ਰਿਆ ਵਾ ਔਰ ਇਸ ਤੋਂ ਇਲਾਵਾ ਜਿਹੜਾ ਹੁਣ ਰੋਲਾ ਪੈ ਰਿਹਾ ਜਿਹੜਾ ਇਹ ਬੰਦਾ ਫੜਿਆ ਗਿਆ ਨਾ ਸਕ੍ਰੈਪ ਡੀਲਰ ਆਕਾਸ਼ ਬਟਾ ਇਹ ਤਾਂ ਐਵੇਂ ਟਿਪ ਆਫ ਦੀ ਆਈਸਬਰਗ ਕਹਿੰਦੇ ਹੁੰਦੇ ਟਿਪ ਆਫ ਦੀ ਆਈਸਬਰਗ ਸਮੁੰਦਰ ਚੋਂ ਨਾ ਜਿਹੜੇ ਸਮੁੰਦਰ ਚ ਬਰਫ਼ ਦੇ ਪਹਾੜ ਉਰੀ ਇੱਕ ਐਵੇਂ ਮਾੜੀ ਜਿਹੀ ਛਿਲੜ ਪੂਰੀ ਗਈ ਆ ਤੇ ਉਸ ਨੇ ਦੱਸਿਆ ਉਹ ਉਹਦੇ ਖੁਲਾਸਿਆਂ ਮੁਤਾਬਕ ਕਿੰਨਾ ਵੱਡਾ ਕੰਮ ਮੰਡੀ ਗੋਬਿੰਦਗੜ ਦਾ ਸਾਰੀਆਂ ਫੇਕ ਪਾਸਸਸ ਬਣ ਰਹੇ ਨੇ ਸਾਰੀਆਂ ਫੇਕ ਬਿਲਟੀਆਂ ਕ੍ਰੀਏਟ ਕੀਤੀਆਂ ਗਿਆ ਸਰਕਾਰ ਵੱਲੋਂ ਕਿ ਆ ਜਿਹੜੇ ਸਾਡੇ ਬੰਦੇ ਨੇ ਸਹੇਤੇ ਨੇ ਇਹਨਾਂ ਦੇ ਕਿਸੇ ਟਰੱਕ ਨੂੰ ਕਿਸੇ ਸਕ੍ਰੈਪ ਨੂੰ ਕਿਸੇ ਲੋਹੇ ਦੇ ਸਮਾਨ ਨੂੰ ਤੁਸੀਂ ਰੋਕਣਾ ਨਹੀਂ ਗਾ ਸਾਰਾ ਕੁਝ ਸਾਰੇ ਮਹਿਕਮੇ ਨੂੰ ਪਤਾ ਵਾ ਲੇਕ ਅ ਲਾਇਸੈਂਸ ਐਂਡ ਟੈਕਸੇਸ਼ਨ ਚੋਂ ਕੁਝ ਸੈਂਕੜੇ ਕਰੋੜ ਰੁਪਏ ਦੀ ਭ੍ਰਿਸ਼ਟਾਚਾਰਤਾ ਹਰ ਮਹੀਨੇ ਕੱਲੇ ਇੱਕ ਡਿਪਾਰਟਮੈਂਟ ਚ ਹੋ ਰਹੀ ਆ ਇਸ ਤੋਂ ਫਿਰ ਅੱਗੇ ਮਾਈਨਿੰਗ ਦਾ ਚਲ ਜੋ ਕਿਵੇਂ ਬਲਾਤਕਾਰ ਹੋਇਆ ਪੰਜਾਬ ਦਾ ਇਸ ਤੋਂ ਅੱਗੇ ਫਿਰ ਤੁਸੀਂ ਹੋਰ ਰੈਵਨਿਊ ਡਿਪਾਰਟਮੈਂਟ ਚਲ ਜੋ ਤਹਿਸੀਲਦਾਰ ਲਿਸਟ ਬਣਾਈ ਸੀ ਨਾ ਤਹਿਸੀਲਦਾਰਾਂ ਦੀ ਕਿ ਆ 35 40 ਤਹਿਸੀਲਦਾਰ ਬੜੇ ਕਰਪਟ ਨੇ ਉਹਨਾਂ ਦੇ ਖਿਲਾਫ ਤੋਂ ਕੋਈ ਐਕਸ਼ਨ ਹੋਇਆ ਨੀਗਾ ਉਹੀ ਦੁਬਾਰਾ ਲਾ ਦਿੱਤੇ ਗਏ ਨੇ ਫਿਰ ਦੁਬਾਰਾ ਕਿ ਉਹ ਦੁੱਧ ਤੋਤੇ ਹੋ ਗਏ ਨੇ ਇਸ ਲਈ ਮੈਂ ਤਾਂ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਕਟੜ ਇਮਾਨਦਾਰੀ ਦਾ ਫੱਟਾ ਸੀਗਾ ਉਹ ਟੈ ਟੇਰੇ ਹੋ ਗਿਆ ਤੈਸ਼ ਨੈਸ਼ ਹੋ ਗਿਆ ਵਾ ਔਰ ਅੱਜ ਨਹੀਂ ਤੈਸ਼ ਨੈਸ਼ ਹੋਇਆ ਜਿਹੜੇ ਬੰਦੇ ਇੰਟੈਲੀਜੈਂਟ ਨੇ ਸਮਝਦਾਰ ਨੇ ਜੋ ਮੀਡੀਆ ਪੰਜਾਬ ਦਾ ਜਿਹੜਾ ਆਰਗੇਨਿਕ ਆ ਚੰਗਾ ਇੰਡੀਪੈਂਡੈਂਟ ਉਹਨੇ ਬਹੁਤ ਖੁਲਾਸੇ ਕੀਤੇ ਨੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ ਹੋਵੇ ਤੇ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਹੋਵੇ ਤੇ ਇਹ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ ਔਰ ਇਹ ਡੇਡ ਡੇਡ ਸਾਲ ਜੇਲ੍ਹਾਂ ਚ ਰਹੇ ਹੋਣ ਜ਼ਮਾਨਤਾਂ ਇਹਨਾਂ ਦੀਆਂ ਜਾ ਕੇ ਸੁਪਰੀਮ ਕੋਰਟ ਚੋਂ ਨੱਕ ਰਗੜ ਰਗੜ ਕੇ ਡੇਡ ਡੇਡ ਸਾਲ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਹੋਈਆਂ ਹੋਣ ਤੇ ਇਹ ਆਪਣੇ ਆਪ ਨੂੰ ਇੱਕ ਟੱਟੜ ਇਮਾਨਦਾਰ ਕਹਿੰਦੇ ਨੇ ਮੇਰਾ ਮੰਨਣਾ ਵਾ ਕਿ ਸਾਰਾ ਐਨ ਪੂਰੀ ਤਰ੍ਹਾਂ ਕਿਓ ਖਿਚੜੀ ਮਿਲੀ ਭੁਗਤ ਦੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਹਾ ਮੇਰੇ ਵੀਰੋ ਇਹਨਾਂ ਨੂੰ ਪਤਾ ਆ ਕਿ ਹੁਣ ਸਾਡਾ ਅਖੀਰਲਾ 1 ਸਾਲ ਰਹਿ ਗਿਆ ਅਕਸਰ ਸਰਵੇ ਸਰਵੇ ਇੰਟੈਲੀਜੈਂਸ ਸਾਰਾ ਪਤਾ ਹੁੰਦਾ ਗਵਰਨਮੈਂਟ ਨੂੰ ਕਿ ਸਾਡੀ ਹੁਣ ਵਾਰੀ ਗਾਂ ਨਹੀਂ ਲੱਗਣੀ ਤੇ ਦੋਨਾਂ ਹੱਥਾਂ ਨੂੰ ਲੁੱਟ ਕੇ ਪੰਜਾਬ ਨੂੰ ਲੈ ਜਾਓ ਲੁੱਟ ਕੇ ਤਾਂ ਇਹਨਾਂ ਨੇ ਲੈਂਡ ਪੂਲਿੰਗ ਚੋ ਵੀ ਲੈ ਕੇ ਜਾਣਾ ਸੀਗਾ ਉਹ ਤਾਂ ਖੈਰ 1.2 ਕੋਰਡ ਰੁਪਏ ਦੀ ਰਿਸ਼ਵਤ ਖੋਰੀ ਸੀ ਜਿਹੜੀ ਆਪਾਂ ਪੰਜਾਬ ਦੇ ਲੋਕਾਂ ਨੇ ਬਹਾਦਰ ਲੋਕਾਂ ਨੇ ਤੁਸੀਂ ਸਾਰਿਆਂ ਨੇ ਲੜ ਕੇ ਬਹੁਤ ਮਿਹਨਤ ਕਰਕੇ ਬਚਾਈ। ਅੱਛਾ ਮੈਂ ਚੌਕਸੀ ਵਿਭਾਗ ਬਾਰੇ ਪੁੱਛਣਾ ਚਾਹੁੰਨਾ ਵਿਜੀਲੈਂਸ ਬਿਊਰੋ ਕਿੱਥੇ ਸੀ ਵਿਜੀਲੈਂਸ ਬਿਊਰੋ ਜੀ? ਵਿਜੀਲੈਂਸ ਬਿਊਰੋ ਦਾ ਕੰਮ ਕੀ ਆ ਕਿ ਉਹ ਪੰਜਾਬ ਦੇ ਵਿੱਚ ਅਫਸਰਸ਼ਾਈ ਦੇ ਵਿੱਚ ਦੇਖੇ ਕਿਤੇ ਕੋਈ ਭ੍ਰਿਸ਼ਟਾਚਾਰ ਤਾਂ ਨਹੀਂ ਹੋ ਰਿਹਾ ਪਰ ਪਰ ਵਿਜੀਲੈਂਸ ਨੂੰ ਵਰਤਿਆ ਤਾਂ ਜਾ ਰਿਹਾ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਖੇਰੇ ਨੂੰ ਚੱਕ ਲੋ ਉਹ ਖੇਰਾ ਤਾਂ ਸਿਰਫ ਐਮਐਲਏ ਰਿਹਾ ਵਾ ਔਰ ਖੇਰੇ ਦੇ ਤੁਸੀਂ ਜਿੰਨੀ ਡੂੰਘਾਈ ਤੱਕ ਜਾਂਚ ਕਰ ਸਕਦੇ ਸੀਗੇ ਪਿਛਲੇ ਸਾਢੇ 3 ਸਾਲ ਵਿੱਚ ਕੀੜੀ ਤੱਕ ਪਹੁੰਚੇ ਹੋ ਤੁਸੀਂ ਜਦੋਂ ਤੁਹਾਨੂੰ ਨਹੀਂ ਕੁਝ ਮਿਲਦਾ ਤੁਸੀਂ ਤੁੱਥ-ਮੁੱਥ ਕਰਕੇ ਐਫਆਈਆਰ ਦੇਣਾ ਚਾਹੁੰਦੇ ਹੋ ਮੇਰੇ ਵੀਰੋ ਪੰਜਾਬ ਦੇ ਲੋਕੋ ਸਮਝੋ ਅੱਛੀ ਤਰ੍ਹਾਂ ਜਿਨਨੇ ਪਰਚੇ ਦਰਜ ਕੀਤੇ ਬਿਜ਼ਨੈਸ ਬਿਊਰੋ ਨੇ ਪੰਜਾਬ ਦੇ ਵਿੱਚ ਆ ਕਰਪਸ਼ਨ ਦੇ ਭ੍ਰਿਸ਼ਟਾਚਾਰ ਦੇ ਕਿਸੇ ਨੂੰ ਕੋਈ ਛਰੀ ਟਾਈ ਹੈ ਕਿਸੇ ਦਾ ਕੋਈ ਮੁਕਦਮਾ ਸਿਰੇ ਤੇ ਚੜਨਾ ਵਾ ਵਿਕਰਮਜੀਠੀਆ ਦਾ 200 ਗਵਾ ਰੱਖਿਆ 15 ਸਾਲ ਨਹੀਂ ਜਿਹੜੀ ਉਹਦੀ ਟ੍ਰਾਇਲ ਖਤਮ ਹੋ ਸਕਦੀ ਇਹਨਾਂ ਦਾ ਮਨਸ਼ਾ ਹੀ ਨਹੀਂ ਕਿ ਅਸੀਂ ਕਿਸੇ ਟ੍ਰਾਇਲ ਖਤਮ ਕਰੀਏ ਕਿਸੇ ਕਰਪਟ ਬੰਦੇ ਨੂੰ ਸਜ਼ਾ ਦਿਵਾ ਕੇ ਉਹਦੇ ਪੈਸੇ ਜਿਹੜੇ ਰਿਕਵਰ ਕਰਕੇ ਖਜ਼ਾਨੇ ਚ ਪਾਈਏ ਇੱਕ ਦੁੱਕੀ ਪੰਜੀ ਦੁੱਕੀ ਜਮ੍ਹਾਂ ਕਰਾਈ ਕਿ ਭਗਵੰਤਮਾਨ ਨੇ ਪਿਛਲੇ 3.5 ਸਾਲ ਇਹਨਾਂ ਦਾ ਮਕਸਦ ਹੁੰਦਾ ਕਿ ਇੱਕ ਐਫਆਈਆਰ ਕਰੋ ਬੰਦੇ ਨੂੰ ਫੜ ਕੇ ਅੰਦਰ ਦੇ ਦਿਓ ਆਪੇ ਹੀ 3-4 ਮਹੀਨੇ ਉਹ ਰਗੜੇ ਖਾਂਦਾ ਰਹੂਗਾ ਪਹਿਲਾਂ ਥੱਲੋਂ ਜ਼ਮਾਨਤ ਨਹੀਂ ਹੁੰਦੀ ਅੱਜਕੱਲ ਕੋਈ ਦੰਦਾ ਨਹੀਂ ਛੇਤੀ ਦੇ ਕੇ ਲੋਅਰ ਕੋਰਟ ਚ ਡਰੇ ਹੋਏ ਨੇ ਸਾਰੇ ਕਈ ਵਾਰ ਹਾਈ ਕੋਰਟ ਚ ਨਹੀਂ ਹੁੰਦੀ ਜਾਂ ਹਾਈ ਕੋਰਟ ਚ ਹੁੰਦੀ ਤਾਂ 3-4 ਮਹੀਨੇ ਇੱਕ ਆਦਮੀ ਨੂੰ ਤਾ ਕਰਕੇ ਮੈਂ ਆਪਣੇ ਆਪ ਦਾ ਬਚਾਓ ਕਰ ਰਿਹਾ ਕੱਲ ਭਗਵੰਤਵਾਨ ਨੂੰ ਕਹਿ ਰਿਹਾ ਐਰਾ ਗੈਰਾ ਨੱਥੂ ਖੈਰਾ ਉਹ ਲੱਖ ਲਾਨ ਤਿਆਰ ਭਗਵੰਤ ਇਹਦਾ ਸਾਨੂੰ ਪਤਾ ਕਿ ਤੂੰ ਸਿਰ ਤੇ ਟੋਪੀ ਰੱਖਦਾ ਇਹ ਵੀ ਪਤਾ ਤੇਰੇ ਸਿਰ ਦੇ ਥੱਲੇ ਪਾਲ ਨਹੀਂ ਹਨ ਇਹ ਵੀ ਪਤਾ ਕਿ ਤੈਨੂੰ ਕੋਈ ਸਿੱਖ ਧਰਮ ਵਿੱਚ ਵਿਸ਼ਵਾਸ ਨਹੀਂ ਨਾ ਤੂੰ ਕੋਈ ਸਿੱਖ ਧਰਮ ਪੜਿਆ ਐਰਾ ਗੈਰਾ ਨੱਥੂ ਕਹਿ ਰਹਾ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ ਬਹੁਤ ਮਹੱਤਵਪੂਰਨ ਕੁਰਬਾਨੀ ਸੀ ਨੱਥਾ ਖੈਰਾ ਦੀ ਜਿਹਨੇ ਸੁਖਾ ਸਿੰਘ ਮਹਤਾਬ ਸਿੰਘ ਜਿਨ੍ਹਾਂ ਨੇ ਰੰਗ ਆ ਮੱਸੇ ਰੰਗੜ ਦਾ ਸਿਰ ਵੱਧਿਆ ਵੱਡਿਆ ਸੀ ਦਰਬਾਰ ਸਾਹਿਬ ਵਿੱਚ ਬਦਫੈਲੀਆਂ ਕਰਨ ਲਈ ਜਦੋਂ ਮੁਗਲ ਫੌਜਾਂ ਦੇ ਪਿੱਛੇ ਚੜੀਆਂ ਤੇ ਨੱਥੇ ਖਹਿਰੇ ਨੇ ਮਹਿਤਾਬ ਸਿੰਘ ਦੇ 8-10 ਸਾਲ ਦੇ ਬੱਚੇ ਨੂੰ ਬਚਾ ਕੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ ਸੀਗੀ ਇਹਨੂੰ ਕਹਿੰਦੇ ਨੇ ਐਰਾ ਗੇਰਾ ਨੱਥੂ ਖਹਿਰਾ ਜੇ ਤੂੰ ਸਾਡੇ ਦੇ ਵਰਤਦਾ ਨਾ ਕਿ ਅਸੀਂ ਫੜ ਕੇ ਅੰਦਰ ਦੇ ਦੇ ਨੇ ਜੋ ਤੁਸੀਂ ਕਰਨਾ ਕਰ ਸਕਦੇ ਹੋ ਜੇਲ ਅਕਸਰ ਜੇਲ੍ਹਾਂ ਬੰਦੇ ਜੇਲ੍ਹਾਂ ਚ ਬੰਦੇ ਰਹਿੰਦੇ ਨੇ ਇਸ ਗੱਲ ਦੀ ਚਿੰਤਾ ਨਹੀਂ ਪਰ ਐਵੇਂ ਬਿਨਾਂ ਵਜ੍ਹਾ ਝੂਠੇ ਬਗਦਦਾਂ ਵਿੱਚ ਅੱਗੇ ਤੁਸੀਂ ਮੈਨੂੰ ਫੜ ਕੇ ਅੰਦਰ ਦਿੱਤਾ 9 ਸਾਲ ਪੁਰਾਣੇ ਕੇਸ ਵਿੱਚ ਮੈਨੂੰ ਚਾਹ ਪੰਜ ਮਹੀਨੇ ਜੇਲ੍ਹ ਵਿੱਚ ਰੱਖਿਆ ਪੰਜ ਮੁਕਦਮੇ ਤੁਸੀਂ ਮੇਰੇ ਤੇ ਫਾਇਲ ਕੀਤੇ ਹੋਏ ਨੇ ਪੰਜਵਾਂ ਮੁਕਦਮਾ ਉਸ ਦਿਨ ਕੀਤਾ ਜਦੋਂ ਹਾਈ ਕੋਰਟ ਮੈਨੂੰ ਬੇਲ ਦੇ ਰਹੀ ਸੀ ਸੋ ਕੀ ਆਪਣਾ ਬਚਾਅ ਕਰਨਾ ਕੋਈ ਗਲਤ ਗੱਲ ਹੈਗੀ ਆ ਮੈਂ ਆਪਣੇ ਅਸੂਲਾਂ ਤੇ ਪੰਜਾਬ ਦੇ ਹੱਕ ਵਿੱਚ ਹਰ ਵਕਤ ਖੜਾ ਹਾਂ ਅੱਛਾ ਚੁੱਬਦੇ ਕਿਉਂ ਮੇਰੇ ਨਾਲ ਮੇਰੇ ਵੀਰੋ ਕਿਉਂਕਿ ਤੁਸੀਂ ਦੇਖੋਗੇ ਕਿ ਮੈਨੂੰ ਇੱਕਲ ਦਾ ਗਿਲਾ ਕਹਿਰੋ ਰੰਜ ਕਹਿ ਲੋ ਕੋਈ ਮੇਨਸਟ੍ਰੀਮ ਆਪੋਜੀਸ਼ਨ ਸਾਰੀ ਆਪੋਜੀਸ਼ਨ ਆ ਜਿਹੜਾ ਸੀਬੀਆਈ ਨੇ ਪਰਚਾ ਦਰਜ ਕੀਤਾ ਇਹਦੇ ਤੇ ਬੁੱਲਿਆ ਕੋਈ ਨਹੀਂ ਗਿਆ ਮਤਲਬ ਇਹਨਾਂ ਨੂੰ ਕੋਈ ਇਹ ਮੁੱਦਾ ਨਜ਼ਰ ਹੀ ਨਹੀਂ ਆਇਆ ਇਹਦਾ ਮਤਲਬ ਡਰਦੇ ਨੇ ਪੁਲਿਸ ਤੋਂ ਤਾਈਓ ਮੈਂ ਕਹਿੰਨਾ ਕਿ ਪੁਲਿਸ ਸਟੇਟ ਹੈ ਤਾਈਓ ਖੇਰੇ ਦੇ ਪਿੱਛੇ ਪੁਲਿਸ ਦੁਬਾਰਾ ਦੁਬਾਰਾ ਚੜਦੀ ਆ ਤੇ ਕਿਸੇ ਤਰੀਕੇ ਨਾਲ ਇਹਦਾ ਮੂੰਹ ਬੰਦ ਕਰਾਇਆ ਜਾਵੇ ਇਹ ਸਾਰੀ ਮਸ਼ੀਨਰੀ ਅਮਲਾ ਜਿਹੜਾ ਰੱਖਿਆ ਵਾ ਇਹ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਆ ਇਹ ਕੋਈ ਚੌਕਸੀ ਵਿਭਾਗ ਕਿਸੇ ਨੂੰ ਫੜਨ ਵਾਸਤੇ ਨਹੀਂਗਾ ਕੋਈ ਤੁਹਾਡੇ ਪੈਸੇ ਰਿਕਵਰ ਕਰਨ ਵਾਸਤੇ ਨਹੀਂ ਭ੍ਰਸ਼ਟਾਚਾਰ ਦਾ ਨੰਗਾ ਨਾਚ ਹੋ ਰਿਹਾ ਪੰਜਾਬ ਦੇ ਵਿੱਚ ਸਾਰੇ ਥਾਣਿਆਂ 'ਚ ਸਾਰੇ ਤਹਿਸੀਲਾਂ ਦੇ ਵਿੱਚ ਸਾਰੇ ਤੁਸੀਂ ਤਾਂ ਰੋਜ਼ ਜਾਣੇ ਤੁਹਾਡਾ ਤਾਂ ਤੁਸੀਂ ਤਾਂ ਉੱਥੇ ਆਪ ਤੁਹਾਡੀ ਤਾਂ ਹੱਡ ਬੀਤੀ ਆ ਸਿਰਫ ਵਿਰੋਧੀਆਂ ਤੇ ਤੰਸ ਕੱਸੇ ਜਾ ਰਹੇ ਅੱਛਾ ਰੋੜਾ ਕਿਉਂ ਮੇਰੇ ਨਾਲ ਜਿਹੜਾ ਲੇਟੈਸਟ ਇਹਨਾਂ ਦਾ ਇਹਨਾਂ ਨੂੰ ਜਿਆਦਾ ਕੀ ਕਹਿੰਦੇ ਸੇਕ ਲੱਗਿਆ ਉਹ ਸੀਗਾ ਜਦੋਂ ਮੈਂ ਟੋ요ਟਾ ਹਾਈਲੈਕਸ ਦਾ ਕੇਸ ਚੁੱਕਿਆ ਤੁਹਾਨੂੰ ਸਾਰਿਆਂ ਨੂੰ ਪਤਾ ਕਿ 144 ਟੋ요ਟਾ ਹਾਈਲੈਕਸ ਗੱਡੀਆਂ ਖਰੀਦੀਆਂ ਗਈਆਂ ਪੰਜਾਬ ਸੜਕ ਸੁਰੱਖਿਆ ਫੋਰਸ ਲਈ ਪਹਿਲੀ ਗੱਲ ਤਾਂ 37 ਲੱਖ ਦੀ ਗੱਡੀ ਲੈਣ ਦੀ ਕੀ ਤੁਕ ਬਣਦੀ ਜੀ ਤੁਸੀਂ ਕੋਈ ਨਾਰਮਲ ਟਾਟਾ ਦੀ 8-10 ਲੱਖ ਦੀ ਗੱਡੀ ਲਿਆ ਕੇ ਸੜਕ ਤੇ ਖੜੀ ਕਰ ਸਕਦੇ ਹੋ 37 ਲੱਖ ਦੀ ਗੱਡੀ ਲਈ ਜ਼ੀਰੋ ਕਮਿਸ਼ਨ ਲਿਆ ਟੋ요ਟਾ ਕੰਪਨੀ ਤੋਂ ਜਦ ਕਿ ਮੈਂ ਜਾਂ ਤੁਸੀਂ ਬਿੱਲ ਲੈਨੇ ਹੋ ਜਾ ਕੇ ਅੱਜ ਵੀ ਲੈ ਸਕਦੇ ਤੁਸੀਂ ਤੁਹਾਨੂੰ 10 ਲੱਖ ਰੁਪਇਆ ਵਿਦਾਊਟ ਆਸਕਿੰਗ ਕਮਿਸ਼ਨ ਦਿੱਤਾ ਜਾ ਰਿਹਾ ਹੁਣ ਤੁਸੀਂ ਲਾ ਲਓ ਅਗਰ 144 ਗੱਡੀਆਂ ਨੂੰ 15 ਲੱਖ ਰੁਪਇਆ ਕਮਿਸ਼ਨ ਮਿਲ ਸਕਦਾ ਸਰਕਾਰ ਨੂੰ 21 ਕਰੋੜ ਰੁਪਇਆ ਕਿਨੇ ਖਾਦਾ ਵਾ ਮੁੱਖ ਮੰਤਰੀ ਦੇ ਦਫ਼ਤਰ ਵਿੱਚ ਕਿਉਂਕਿ ਇਹਦੀ ਬਿਲਿੰਗ ਡੀਜੀਪੀ ਪੰਜਾਬ ਪੁਲਿਸ ਦੇ ਨਾਮ ਤੇ ਆ ਮੇਰੇ ਕੋਲ ਸਾਰੇ ਦਸਤਾਵੇਜ਼ ਨੇ ਔਰ ਹੋਮ ਮਿਨਿਸਟਰ ਕੌਣ ਹੈ ਭਗਵੰਤ ਮਾਨ ਹੈ ਅੱਛਾ ਉਹ ਉਹਦੇ ਬਾਰੇ ਤਾਂ ਕੋਈ ਜਾਂਚ ਨਹੀਂ ਹੋਣੀ ਕਦੀ ਕਿਸੇ ਵਿਜੀਲੈਂਸ ਬਿਊਰੋ ਦੀ ਕੋਈ ਹਿੰਮਤ ਹੈ ਕਿ ਚੀਫ ਮਿਨਿਸਟਰ ਦੇ ਖਿਲਾਫ ਡੀਜੀਪੀ ਦੇ ਖਿਲਾਫ ਕੋਈ ਜਾਂਚ ਕੀਤੀ ਜਾ ਸਕੇ ਇੱਥੋਂ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ ਇੱਥੋਂ ਇਹਨਾਂ ਨੂੰ ਸ਼ੱਕ ਲੱਗਦਾ ਵਾ ਕਿ ਕਿਉਂ ਇਹ ਬੰਦਾ ਭਗਵੰਤ ਮਾਨ ਦੇ ਖਿਲਾਫ ਬੋਲਦਾ ਕਿਉਂ ਇਹ ਬੰਦਾ ਡੀਜੀਪੀ ਦੇ ਖਿਲਾਫ ਬੋਲਦਾ ਕਿਉਂ ਇਹ ਬੰਦਾ ਪੰਜਾਬ ਸਰਕਾਰ ਦੇ ਉੱਪਰਲੇ ਪਾਵਰਫੁੱਲ ਲੋਕਾਂ ਦੇ ਖਿਲਾਫ ਬੋਲਦਾ ਤਾਂ ਮੈਂ ਥੋੜਾ ਜਿਹਾ ਜ਼ਿਕਰ ਕੀਤਾ ਸੀ ਕਿ ਕਿ ਆਪੋਜੀਸ਼ਨ ਮੇਨਸਟ੍ਰੀਮ ਜਿਹੜੀ ਆ ਸਾਰੀਆਂ ਪਾਰਟੀਆਂ ਦੀ ਉਹ ਇੱਥੇ ਖ ਇਹਦਾ ਲੋਕਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਨੇ ਕਿ ਕੀ ਇਹਨਾਂ ਦੀ ਕੋਈ ਮਾੜੀ ਮੋਟੀ ਕੋਈ ਸੈਟਿੰਗ ਹੈ ਜਾਂ ਡਰਦੇ ਨੇ ਔਰ ਅਗਲੀ ਗੱਲ ਕੇਚਰੀਵਾਲ ਸਸੋਡਿਆ ਭਗਵੰਤਮਾਨ ਟਵਿੱਟਰ ਦੇ ਉੱਤੇ ਬੈਠੇ ਨੇ ਚੜ ਕੇ ਛੋਟੀ ਛੋਟੀ ਗੱਲ ਤੇ ਟਵੀਟ ਇੱਕ ਇੱਕ ਮਿੰਟ ਬਾਅਦ ਲਾਈਵ ਦੋ ਦੋ ਮਿੰਟ ਬਾਅਦ ਫੁਲਾਨੇ ਨੂੰ ਟਾਂਚਾਂ ਟਿਚਰਾ ਐਰਾ ਗੈਰਾ ਨੱਥਾ ਖੈਰਾ ਫੁਲਾਨਾ ਤੇ ਭਾਈ ਤੁਸੀਂ ਚੁੱਪ ਕਿਉਂ ਹੋ ਹੁਣ ਜਿਹੜਾ ਸੀਬੀਆਈ ਨੇ ਤੁਹਾਡੇ ਇੱਕ ਡੀਆਈਜੀ ਨੂੰ ਫੜਿਆ ਵਾ ਕਿਉਂ ਚੁੱਪੋਂ ਤੁਸੀਂ ਸਾਰੇ ਜਾਣੇ ਇਹ ਦਾ ਮਤਲਬ ਤੁਸੀਂ ਕਬੂਲ ਲਿਆ ਵਾ ਕਿ ਨਹੀਂ ਤਾਂ ਮੰਡਾ ਮਾੜਾ ਮੋਟਾ ਸਰਕਾਰ ਦੀ ਡਿਫੈਂਸਿਵ ਪੇਸ਼ ਕਰਦਾ ਕਿ ਸੀਬੀਆਈ ਨੇ ਕੁਝ ਜ਼ਿਆਦਤੀ ਕੀਤੀ ਹੈ ਐਡੀ ਨੇ ਜ਼ਿਆਦਤੀ ਕੀ ਹੈ ਅੱਜ ਤਾਂ ਹੋ ਵੀ ਨਹੀਂ ਤੁਸੀਂ ਬੋਲੇ 댓 ਮੀਨਸ ਤੁਸੀਂ ਇਸ ਨੂੰ ਕੰਫੈਸ ਕੀਤਾ ਵਾ ਇਹ ਕਬੂਲਿਆ ਵਾ ਕਿ ਹਾਂ ਸਾਡੀ ਅਫਸਰਸ਼ਾਹੀ ਪੂਰੀ ਕਰਾਪਟ ਹੈ ਪੰਜਾਬ ਦਾ ਸਾਰਾ ਨਿਜ਼ਾਮ ਕਰਾਪਟ ਆ ਔਰ ਇਹ ਸਾਰੇ ਪੈਸੇ ਦੇ ਭਾਈਵਾਲ ਆਮ ਆਦਮੀ ਪਾਰਟੀ ਦੀ ਕੰਪਲੀਟ ਲੀਡਰਸ਼ਿਪ ਆ ਇਹ ਇਸ ਭ੍ਰਿਸ਼ਟਾਚਾਰ ਦੇ ਜਿਹੜਾ ਵੱਡਾ ਇੱਕ ਖੁਲਾਸਾ ਹੋਇਆ ਇਹ ਉਹਦੇ ਮਤਲਬ ਇਹ ਕੱਡੇ ਜਾ ਰਹੇ ਨੇ ਅੱਜ ਪੰਜਾਬ ਦੇ ਅੱਛਾ মিডিਆ ਬਾਰੇ ਸੁਣ ਲਓ ਜੀ ਛੋਟੀ ਛੋਟੀ ਗੱਲ ਤੇ ਹਰਪਾਲ ਜੀਮੇ ਦੇ ਮੋਰੇ ਮਾਈਕ ਕਦੀ ਕਿਸੇ ਆ ਈਟੀਓ ਦੇ ਮੋਰੇ ਮਾਈਕ ਜੀ ਕਦੀ ਕਿਸੇ ਮੋਰੇ ਜਿਹੜੀਆਂ ਅੱਜ ਗੱਲਾਂ ਉਹਨਾਂ ਨੇ ਸिखਾਈਆਂ ਹੁੰਦੀਆਂ ਸਿਰਫ ਉਹ ਪੁੱਛੀ ਕਿਸੇ ਨੇ ਪੁੱਛਿਆ ਇਹਨਾਂ ਨੂੰ ਕਿ ਡੀਆਈਜੀ ਭੁੱਲਰ ਦੀ ਏਡੀ ਵੱਡੀ ਖੁਲਾਸਾ ਹੋਇਆ ਏਡੇ ਵੱਡੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ ਉਹਦੇ ਕੋਲੋਂ 7.5 ਕਰੋੜ ਰੁਪਏ ਕੈਸ਼ ਲੱਭਾ 2.5 ਕਿਲੋ ਸੋਨਾ ਲੱਭਾ 50 ਪ੍ਰਾਪਰਟੀਆਂ ਲੱਭੀਆਂ ਪੰਜਾਬ ਸਰਕਾਰ ਦਾ ਕੀ ਕਹਿਣਾ ਵਾ ਨਾ ਡੀਜੀਪੀ ਨੇ ਕੋਈ ਸਟੇਟਮੈਂਟ ਦਿੱਤੀ ਅਜ ਨਾ ਭਗਵੰਤ ਮਾਨ ਨੇ ਕੋਈ ਸਟੇਟਮੈਂਟ ਦਿੱਤੀ ਅਜ ਤੱਕ ਨਾ ਅਰਵਿੰਦ ਕੇਜਰੀਵਾਲ ਨੇ ਕੋਈ ਸਟੇਟਮੈਂਟ ਦਿੱਤੀ ਅਜ ਤੱਕ ਨਾ ਮਨੀਸ਼ ਸਸੋਡਿਆ ਜਿਹੜਾ ਪੰਜਾਬ ਦਾ ਇਨਚਾਰਜ ਆ ਅਜ ਤੱਕ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਮੈਂ ਜਾਣ ਕੇ ਲਗਭਗ ਡੇਢ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਅੱਜ ਮੈਂ ਲਾਈਵ ਕੀਤਾ ਇਸ ਕਰਕੇ ਮੇਰੇ ਵੀਰੋ ਜੇ ਤਾਂ ਆਪਣੇ ਸੂਬੇ ਨੂੰ ਬਚਾਉਣਾ ਵਾ ਤੇ ਫਿਰ ਇਹਨਾਂ ਦੀ ਅਸਲੀਅਤ ਸਮਝ ਲਓ ਜੀ ਤੁਹਾਨੂੰ ਐਨਐਸਏ ਲਾਉਂਦੇ ਨੇ ਐਂਟੀ ਸਿੱਖ ਨਹੀਂ ਕਿਸਾਨਾਂ ਨੂੰ ਕੁੱਟਦੇ ਨੇ ਉਥੇ ਬਲਡوزر ਚਲਾਉਂਦੇ ਨੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦੇ ਮੋਰਚਾ ਢੋਂਦੇ ਨੇ ਟਰਾਲੀਆਂ ਚੋਰੀ ਕਰ ਲੈਂਦੇ ਨੇ ਐਂਟੀ ਫਾਰਮਰ ਨੇ ਜਦੋਂ ਪੰਜਾਬ ਦੇ ਵਿੱਚ ਲੁੱਟਕਸੁੱਟ ਕਰਦੇ ਨੇ ਝੂਠੇ ਪਰਚੇ ਦਰਜ ਕਰਦੇ ਨੇ ਜਾਂ ਪੰਜਾਬ ਦੇ ਆਮ ਆਵਾਮ ਨੂੰ ਡਰਾਉਂਦੇ ਨੇ ਇਹਦਾ ਮਤਲਬ ਐਂਟੀ ਪੰਜਾਬ ਨੇ ਇਹ ਜਿਹੜਾ ਆਕਾਸ਼ ਪੱਤਾ ਇਹ ਪੰਜਾਬ ਪੁਲਿਸ ਕੋ ਵੀ ਆ ਸਕਦਾ ਸ਼ਿਕਾਇਤ ਕਰਨ ਲਈ ਇਹ ਵਿਜੀਲੈਂਸ ਬਿਊਰੋ ਨੂੰ ਵੀ ਜਾ ਕੇ ਅਪਰੋਚ ਕਰ ਸਕਦਾ ਸੀਗਾ ਇਦੇ ਲਾਗੇ ਇਹਨਾਂ ਦੇ ਐਮ.ਐਲ.ਏ. ਵਗੈਰਾ ਫਿਰਦੇ ਨੇ ਆਮ ਆਦਮੀ ਉਹ ਨਹੀਂ ਗਿਆ ਕਿਉਂਕਿ ਉਹਨੂੰ ਪਤਾ ਸੀਗਾ ਕਿ ਅਗਰ ਇਹਨਾਂ ਨੂੰ ਦਿੱਤਾ ਸੀ ਮਸਲਾ ਇਹਨਾਂ ਨੇ ਉਲਟਾ ਪਰਚਾ ਮੇਰੇ ਤੇ ਕਰ ਦੇਣਾ ਦਰਜ ਤਾਂ ਕਰਕੇ ਉਸਨੇ ਸੀ.ਬੀ.ਆਈ. ਨੂੰ ਅਪਰੋਚ ਕੀਤਾ ਮੇਰੀ ਹੁਣ ਅਪੀਲ ਆ ਕਿ ਇਹਦੀ ਇੱਕ ਫੁੱਲ ਫਲੈਜਿਟ ਸੀ.ਬੀ.ਆਈ. ਦੀ ਫੁੱਲ ਫਲੈਜਿਟ ਇਨ ਡੈਪਥ ਇਨਕੁਆਇਰੀ ਹੋਣੀ ਚਾਹੀਦੀ ਆ ਬਲਕਿ ਤਾਂ ਆਨਰੇਬਲ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਸੂ ਮੋਟੋ ਲੈਣਾ ਚਾਹੀਦਾ ਇਹ ਮਾਮਲਾ ਕਿ ਇੱਡੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋਵੇ ਤੇ ਪੰਜਾਬ ਦਾ ਪੁਲਿਸ ਅਮਲਾ ਤੇ ਪੰਜਾਬ ਦੀ ਸਰਕਾਰ ਚੁੱਪ ਬੈਠੀ ਹੋਵੇ ਇਹਦਾ ਸੂਵ ਮੋਟੋ ਕੌਗਨੀਸ਼ਨ ਲੈ ਕੇ ਇੱਕ ਟਾਈਮ ਬਾਉਂਡ ਹਾਈ ਕੋਰਟ ਦੇ ਜੱਜਸ ਦੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਕੀ ਤੁਹਾਡਾ ਲੱਗਦਾ ਕਿ ਇੱਕ ਡੀਆਈਸੀ ਇੱਕ ਮੇਰੇ ਹਿਸਾਬ ਦੇ ਨਾਲ ਵੱਡੀ ਕੜੀ ਦੇ ਵਿੱਚ ਇੱਕ ਛੋਟਾ ਜਿਹਾ ਅਫਸਰ ਆ ਕਿ ਇੱਕ ਡੀਆਈਸੀ 50 ਪ੍ਰੋਪਰਟੀਆਂ ਬਣਾ ਸਕਦਾ ਵਾ 7.5 ਕਰੋੜ ਕਰੋੜ ਰੁਪਏ ਕੈਸ਼ ਕਰ ਰੱਖ ਸਕਦਾ ਵਾ 2.5 ਕਿਲੋ ਸੋਨਾ ਬਣਾ ਕੇ ਘਰ ਵਿੱਚ ਰੱਖ ਸਕਦਾ ਵਾ ਕਿਉਂਕਿ ਇਹਨਾਂ ਦੀ ਸਾਰਿਆਂ ਦੀ ਮਿਲੀਭੁਗਤ ਨੂੰ ਕੋਈ ਖਤਰਾ ਹੀ ਨਹੀਂ ਸੀਗਾ ਇਹਦੀ ਜਾਂਚ ਉੱਪਰ ਤੱਕ ਹੋਣੀ ਚਾਹੀਦੀ ਆ ਕਿਉਂਕਿ ਜਦੋਂ ਉੱਪਰ ਤੱਕ ਜਾਵੇਗੀ ਜਾਂਚ ਇਹ ਸਾਰੇ ਫੜੇ ਜਾਣਗੇ ਇਹ ਸਾਰੇ ਫੜੇ ਜਾਣਗੇ ਇਹ ਗੱਲ ਗੈਰੰਟੀਡ ਹੈ ਹੁਣ ਸਵਾਲ ਇਹ ਆ ਕਿ ਅਗਰ ਆਪੋਜੀਸ਼ਨ ਅੱਜ ਚੁੱਪ ਬੈਠੀ ਆ ਕੱਲ ਤੁਸੀਂ ਸਰਕਾਰ ਬਦਲ ਵੀ ਦਿਓਗੇ ਇਹਨਾਂ ਨੂੰ ਕੋਈ ਅਕਾਊਂਟੇਬਲ ਹੋਲਡ ਕਰੇਗਾ ਕੋਈ ਜਾ ਕੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਵੱਡੀਆਂ ਮੱਛੀਆਂ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਰ ਰਹੀਆਂ ਪੋਲਿਟੀਕਲ ਬਿਊਰੋਕਰੇਟਸ ਐਂਡ ਪੁਲਿਸ ਆਫਸਰਸ ਮਾਈਂਡ ਯੂ ਮੈਂ ਕਹਿ ਰਿਹਾ ਸਾਰੇ ਕਰਪਟ ਨਹੀਂ ਵਿੱਚ ਚੰਗੇ ਬੰਦੇ ਵੀ ਹਨ ਲੇਕਿਨ ਚੰਗਿਆਂ ਨੂੰ ਤਾਂ ਕਿਤੇ ਲਾਇਆ ਹੀ ਨਹੀਂ ਜਾਂਦਾ